ਤੁਸੀਂ ਫੋਟੋਗ੍ਰਾਫਰ ਥੋੜਾ ਜੇ।
ਡਿਊਟੀ ਸਦਾ ਨਹੀਂ ਰਹਿਣੀ।
ਕੋਈ ਨਹੀਂ, ਕੋਈ ਨਹੀਂ।
ਆਹੋ।
ਅਸੀਂ ਵੇਖਿਆ ਸਾਰੇ ਵਿਆਹ ਚ ਹੋਏ।
ਆਹੋ, ਕੋਈ ਗੱਲ ਨਹੀਂ। ਭਾਈ ਨੂੰ ਮੈਂ ਨਿਕਲ ਜੇ। ਤੇਰਾ ਮੈਂ ਨਾਂ ਲਿਖ ਲਿਆ, ਯਾਦ ਕਰ ਲਿਆ ਤੇਰਾ।
ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੰਤ ਜਰਨੈਲ ਸਿੰਘ ਜਿੰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਸੂਬਾ ਸਰਹੰਦ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ!
ਅੱਗੇ ਕਰਕੇ ਸਾਈਡ ਤੇ ਲਾ ਲਓ।
ਸਤਿ ਸ੍ਰੀ ਅਕਾਲ।
ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੂਬਾ ਸਰਹੰਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੂਬਾ ਸਰਹੰਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਤ ਜਰਨੈਲ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਤ ਜਰਨੈਲ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੂਬਾ ਸਰਹੰਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ!
ਨਹੀਂ ਪੈਣ ਦਿਆਂਗੇ, ਨਹੀਂ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ!
ਜਿੰਦਾਬਾਦ, ਜਿੰਦਾਬਾਦ!
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ!
ਜਿੰਦਾਬਾਦ!
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ!
ਖਾਲਸਾ ਜਿੰਦਾਬਾਦ!
ਨਹੀਂ ਪੈਣ ਦਿਆਂਗੇ!
ਨੌਜਵਾਨ ਮਾਰੇ ਹੋਏ ਨੇ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ! ਭਾਜੀ, ਇਹ ਨਾ ਕਰੋ, ਨਾ ਵੇਖੋ ਨਾ, ਪੰਜਾਬ ਦਾ ਬੰਦਾ ਨਹੀਂ, ਤੁਸੀਂ ਪੁਲਿਸ ਵਾਲੇ ਹੋ ਕੇ ਗਲਤ ਕੰਮ ਡੇ ਜੇ ਕਰਦੇ। ਨਾ, ਨਾ, ਇਹ ਗਲਤ ਕਰਨ ਦੇ ਭਾਜੀ ਤੁਸੀਂ। ਤੁਸੀਂ ਇੱਕ ਕਾਤਲ ਨੂੰ ਵੇਖੋ, ਤੁਸੀਂ ਇਹਦਾ ਭੋਗ ਪਾਉਣ ਡੇ ਜੇ ਵੇਖੋ।
ਉਹ ਅੱਗੇ ਆਓ ਰਣਜੀਤ। ਨਹੀਂ ਭਾਜੀ, ਤੁਸੀਂ ਇਹ ਗਲਤ ਕਰਦੇ। ਨਾ ਨਾ ਨਾ, ਇਹ ਨਹੀਂ ਗੱਲ। ਪੁਲਿਸ ਫਿਰ ਕਾਤਲਾਂ ਦੀ ਹਮਾਇਤੀ ਹੋਣ ਦੀ, ਪੁਲਿਸ ਕਾਤਲਾਂ ਦੀ ਹਮਾਇਤੀ ਹੋਣ ਦੀ ਪੁਲਿਸ ਫਿਰ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਜਿੰਦਾਬਾਦ।
ਭੋਗ ਨਹੀਂ ਪੈਣ ਦਿਆਂਗੇ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜਿੰਦਾਬਾਦ।
ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਬਾਬਾ ਚਰਨ ਸਿੰਘ ਜੀ ਅਮਰ ਰਹੇ।
ਨਿੱਕੇ ਨਿੱਕੇ
ਬਾਬਾ ਚਰਨ ਸਿੰਘ ਜੀ ਅਮਰ ਰਹੇ।
ਭੋਗ ਨਹੀਂ ਪੈਣ ਦਿਆਂਗੇ।
ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ। ਤੁਹਾਡੇ ਨਹੀਂ ਬੱਚੇ ਹੈਗੇ।
ਬਾਬਾ ਜੀ, ਤੁਹਾਡਾ ਨਾਂ ਵੀ ਸਿੰਘ ਆ, ਪਰ ਆਪਾਂ ਨੂੰ ਮਾਸਾ ਨਹੀਂ ਅਫਸੋਸ ਆਇਆ ਵੀ ਉਹਨਾਂ ਨੇ ਕੀ ਕੀਤਾ ਵਾ ਤੇ ਜਾਂ ਕੀ ਨਹੀਂ ਕੀਤਾ।
ਖਾਲਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਨੇ।
ਅਸੀਂ ਸਿੰਘ ਨਹੀਂ ਗਏ?
ਹੈ ਕੋਈ ਨਹੀਂ ਸਿੱਖ।
ਅਸੀਂ ਸਿੱਖਾਂ ਦੀ ਫੈਮਿਲੀ ਚੋਂ ਗਏ? ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ। ਤੇ ਫੇਰ ਕੀ ਗੱਲ?
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਯਾਰ।
ਨਹੀਂ ਨਹੀਂ, ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਛਣਾ ਦੇ ਸ਼ਰਮ ਦੇ ਹੁਣ ਗ੍ਰੰਥੀ ਨਹੀਂ ਆਉਂਦੀ।
ਤੇ ਫੇਰ ਤੁਹਾਡੇ 'ਚ ਤੁਹਾਡੇ 'ਚ ਕੀ ਫਰਕ ਪਿਆ ਜੇ ਸਿੰਘ ਆ ਤੇ?
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਸ਼ਰਮ ਕਰੋ ਭੋਰਾ, ਸ਼ਰਮ।
ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ।
ਮਹਾਰਾਜ ਬੇਨਤੀ ਆ, ਕੋਈ ਨਹੀਂ ਆ।
ਖਾਲਸਾ ਤੁਹਾਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਪਰ ਭਾਈ ਸਾਰਾ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਦੇ ਕੇ ਮੂਹਰੇ ਸਿੰਘ ਲੱਗਣ ਦੇ ਫਿਰ ਵੀ ਆਪਾਂ ਚੁੱਪ ਕਿਉਂ ਆ?
ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ। ਫਿਰ ਖਾਲਸਾ ਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ। ਸ਼ਰਮ ਨਹੀਂ ਆਉਂਦੀ, ਪਾਤਰੇ ਪਾਇਆ ਤੁਸੀਂ ਦਾੜੇ ਨੂੰ ਉਠਾ ਲਓ।
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਗੁੱਜਰਾਂ ਨੂੰ ਪੈਂਦੇ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਖੋਹ ਖੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਖੋਹ ਖੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ ਇਹਦੇ। ਇਹ ਨੱਪੋ ਨੂੰ ਮੁਸਲਮਾਨ ਆ ਇਹਦੇ। ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜਿੰਦਾਬਾਦ, ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੁੱਚੜ ਸੂਬਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਫਾਇਦਾ ਨਹੀਂ ਹੈ
ਬੁੱਚੜ ਸੂਬਾ ਮੁਰਦਾਬਾਦ।
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ।
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ 14 14 ਸਾਲਾਂ ਦੇ। ਭੁੱਲ ਗਏ ਨੇ, ਭੁੱਲ ਗਏ ਨੇ, ਸਾਰਾ ਕੁਝ ਭੁੱਲ ਗਏ ਨੇ,
ਸਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਡਿਆ ਤੁਹਾਡਾ ਪੁਲਿਸ ਵਾਲਾ।
ਖੁਦ ਪੁਲਿਸ ਵਾਲੇ ਦੀ ਸਟੇਟਮੈਂਟ ਆ ਵੀ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ ਨੇ।
ਭੁੱਲ ਗਏ, ਸਾਰਾ ਕੁਝ ਭੁੱਲੇ ਪਏ ਨੇ।
ਇਹਦਾ ਭੋਗ।
ਤੁਹਾਡੇ ਨਿਆਣੇ ਤੁਹਾਨੂੰ
ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਬੁੱਚੜ ਕਾਤਲ ਅਫਸਰ ਮੁਰਦਾਬਾਦ,
ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ, ਬਾਬਾ ਚਰਨ ਸਿੰਘ ਕਾਲਸਾ ਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਖਾਲਸਾ ਜੀ, ਕਿੱਧਰ ਆਈ, ਕੀ ਗੱਲ ਪਤਾ ਜੀ?
ਬਾਬਾ ਚਰਨ ਸਿੰਘ ਕਾਲਸਾ। ਆ ਜਿਹੜਾ ਦੁਸ਼ਟ ਪੁਲਿਸ ਅਫਸਰ ਆ ਸੂਬਾ ਸਰਹੰਦ, ਇਹਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲੇਆਮ ਆ ਉਹ ਕੀਤਾ ਸੀ। ਇਸ ਦੁਸ਼ਟ ਦਾ ਜਿਹੜਾ ਭੋਗ ਹੈ ਨਹੀਂ ਪੈਣ ਦਿਆਂਗੇ। ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਹੋਏਗੀ, ਜਿਹੜੇ ਬੁੱਚੜ ਪੁਲਿਸ ਅਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ। ਇਹਨਾਂ ਬੁੱਚੜਾਂ ਨੇ ਕੋਹ ਕੋਹ ਕੇ ਸਿੱਖ ਜਵਾਨੀ ਦਾ ਜਿਹੜਾ ਘਾਣ ਆ ਉਹ ਕੀਤਾ, ਸਾਡੀਆਂ ਧੀਆਂ ਭੈਣਾਂ ਦੀ ਪੱਤ ਲੁੱਟੀ।
ਯਾਰ ਪ੍ਰਦਰਸ਼ਨ ਵੀ ਕਰ ਸਕਦੇ ਆ ਸਰ।
ਅਦਾਲਤਾਂ ਨੇ ਵੀ ਇਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਦੋਸ਼ੀ ਐਲਾਨਿਆ।
ਅਸੀਂ ਕੋਈ ਵਾਇਲੈਂਸ ਕਰ ਰਹੇ ਆ?
ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਸ਼ਹੀਦ ਕਰ ਦਿੱਤਾ ਸੀ।
ਸਾਡਾ ਹੱਕ ਨਹੀਂ ਹੈਗਾ ਪ੍ਰਦਰਸ਼ਨ ਕਰਨ ਦਾ? ਤੇ ਫਿਰ ਆਪਾਂ ਗੱਲ ਵੀ ਕਰ ਸਕਦੇ ਆ। ਆਹ ਨਾ ਕਰੋ ਯਾਰ, ਹਟ ਜਾਓ, ਲੜਾਈ ਹਟ ਜਾਓ।
ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ, ਨਾ ਕੋਈ ਇਹਨਾਂ ਨੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜੇ ਭਾਈ ਗੁਰਦੇਵ ਸਿੰਘ ਕੌਂਕੇ ਸੀ, ਉਹਨਾਂ ਨੂੰ ਵੀ ਇਹਨਾਂ ਬੁੱਚੜ ਅਫਸਰਾਂ ਨੇ ਜਿਹੜਾ ਸ਼ਹੀਦ ਉਹ ਕੀਤਾ ਆ।
ਹਟ ਜੇ, ਆਪਾਂ ਇਹ ਕੰਮ ਨਾ ਕਰੀਏ। ਤੁਸੀਂ ਭੋਗ ਦਾ ਵਿਰੋਧ ਕਰਨ ਆਏ ਸਿੰਘ ਜੀ? ਆਇਓ, ਗੱਡੀ ਸਾਡੇ ਕੋਲ। ਬਾਰਾਂ ਜੀ 12 12।
ਸੋ ਇਸ ਬੁੱਚੜ ਦਾ ਜਿਹੜਾ ਭੋਗ ਆ ਉਹ ਅਸੀਂ ਨਹੀਂ ਪੈਣ ਦੇਵਾਂਗੇ ਤੇ ਸਿਰਫ
ਹਾਂ, ਗੱਲ ਕਰੋ, ਕੋਈ ਨਹੀਂ। ਸਿੰਘ ਨਹੀਂ ਸਾਡਾ
ਬਾਬਾ ਚਰਨ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀ ਅਰਦਾਸ ਆ ਉਹ ਹੋਵੇਗੀ।
ਬਾਬਾ ਚਰਨ ਸਿੰਘ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਕਿੱਥੇ ਕਿੱਥੇ ਪੈ ਰਿਹਾ ਸੀ ਜੀ ਭੋਗ ਜੀ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਵੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਫਾਰਮ ਆ, ਉੱਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਚੜ ਪੁਲਿਸ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਦੋਸ਼ੀ ਐਲਾਨਿਆ ਗਿਆ ਹੋਇਆ ਆ, ਉਹਦੀ ਯਾਦ ਦੇ ਵਿੱਚ ਉਹਦੇ ਨਿਮਿਤ ਜਿਹੜਾ ਭੋਗ ਆ ਉਹ ਪਾ ਰਹੇ ਆ।
ਇਹਨਾਂ ਦੇ ਕਾਨੂੰਨ ਨੇ ਇਹ ਗੱਲ ਕਹੀ ਆ ਵੀ ਉਹ ਦੋਸ਼ੀ ਆ।
ਤੇ ਇਹੀ ਬੁੱਚੜ ਅਫਸਰ ਸਭ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ। ਸੋ ਇਹ ਨਾ ਤਾਂ ਸਿੱਖ ਸੀ, ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਰ ਸੀ।